ਹੁਸ਼ਿਆਰਪੁਰ ਜ਼ਿਲ੍ਹੇ ਦੇ ਦਸੂਹਾ ਹਲਕੇ ਦੇ ਵਿੱਚ ਪੈਂਦੇ ਪਿੰਡ ਭੋਲ ਪਦਮਾਨੀਆਂ ਵਿੱਚ ਪਿਛਲੇ 6 ਮਹੀਨੇ ਤੋਂ ਇੱਕ ਹਰੀ ਭਰੀ ਪਹਾੜੀ ਨੂੰ ਨਜਾਇਜ਼ ਤਰੀਕੇ ਨਾਲ ਕੱਟ ਕੇ ਕ੍ਰੈਸ਼ਰ ਲਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਹਨ, ਜਿਸ ਦੇ ਵਿਰੋਧ ਵਿੱਚ ਕੰਢੀ ਅਗੇਂਸਟ ਇਲੀਗਲ ਮਾਈਨਿੰਗ ਦੇ ਵਰਕਰਾਂ ਨੇ ਖਣਨ ਰੋਕੋ ਜ਼ਮੀਨ ਬਚਾਓ ਦੇ ਬੈਨਰ ਹੇਠ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦਿੱਤਾ ਸੀ। ਦਸੂਹਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਕੰਢੀ ਦੇ ਲੋਕਾਂ ਨਾਲ ਭਰੀ ਸਭਾ ਵਿੱਚ ਵਾਅਦਾ ਕੀਤਾ ਸੀ ਕਿ ਭੋਲ ਪਦਮਾਨੀਆਂ ਵਿੱਚ ਕ੍ਰੈਸ਼ਰ ਨਹੀਂ ਲੱਗੇਗਾ, ਪਰ ਆਏ ਦਿਨ ਖਬਰਾਂ ਮਿਲਦੀਆਂ ਹਨ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਥਾਨਕ ਨੇਤਾਵਾਂ ਦੀ ਮਿਲੀ ਭਗਤ ਨਾਲ ਭੋਲ ਪਦਮਾਨੀਆਂ ਵਿੱਚ ਕ੍ਰੈਸ਼ਰ ਦੀ ਉਸਾਰੀ ਲਈ ਪਹਾੜ ਕੱਟਿਆ ਜਾ ਰਿਹਾ ਹੈ। ਇਹ ਤਸਵੀਰਾਂ ਸਾਬਤ ਕਰਦੀਆਂ ਹਨ ਕਿ ਪਹਾੜ ਨੂੰ ਕਿੰਨੀ ਵੱਡੀ ਪੱਧਰ ਤੇ ਕੱਟਿਆ ਜਾ ਚੁੱਕਾ ਹੈ। ਸਮੇਂ-ਸਮੇਂ ਤੇ ਸੱਤਾ ਵਿੱਚ ਰਹੀਆਂ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਿਲੀ ਭਗਤ ਨਾਲ ਮਾਈਨਿੰਗ ਮਾਫੀਆ ਗੈਰ ਕਾਨੂੰਨੀ ਢੰਗ ਨਾਲ ਕੰਢੀ ਦੇ ਹਰੇ ਭਰੇ ਪਹਾੜਾਂ ਨੂੰ ਪਿਛਲੇ 10 ਸਾਲਾਂ ਤੋਂ ਖਾ ਰਿਹਾ ਹੈ। ਕੰਢੀ ਦੇ ਪਿੰਡਾਂ ਦੇ ਲੋਕ ਪਹਿਲਾਂ ਹੀ ਵਰਿੰਗਲੀ, ਅਮਰੋਹ ਅਤੇ ਸੁਖਚੈਨਪੁਰ ਦੇ ਵਿੱਚ ਲੱਗੇ ਸਟੋਨ ਕ੍ਰੈਸ਼ਰਾਂ ਤੋਂ ਪਰੇਸ਼ਾਨ ਹਨ, ਜਿਨ੍ਹਾਂ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਪਹਿਲਾਂ ਹੀ ਸਵਾਨ ਨਦੀ ਨੂੰ ਪਤਾਲ ਨਗਰੀ ਵਿੱਚ ਤਬਦੀਲ ਕਰ ਦਿੱਤਾ ਹੈ ਅਤੇ ਸੁਖਚੈਨਪੁਰ ਪਿੰਡ ਵਿੱਚ 200 ਕਨਾਲ ਵਿੱਚ ਸਥਿਤ ਪਹਾੜੀਆਂ ਨੂੰ ਛਲਨੀ ਕਰ ਦਿੱਤਾ ਹੈ। ਕੰਢੀ ਦੇ ਲੋਕਾਂ ਨੇ ਪੰਜਾਬ ਦੀ ਅਕਾਲੀ, ਭਾਜਪਾ ਅਤੇ ਕਾਂਗਰਸ ਸਰਕਾਰਾਂ ਤੋਂ ਦੁਖੀ ਹੋ ਕੇ ਬਦਲਾਵ ਦੇ ਚੱਕਰ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸਨ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕਣਾ ਤਾਂ ਕੀ ਸੀ, ਸਗੋਂ ਹੋਰ ਵੱਡੀ ਗਿਣਤੀ ਵਿੱਚ ਕੰਢੀ ਦੇ ਇਹਨਾਂ ਪਿੰਡਾਂ ਵਿੱਚ ਗੈਰ ਕਾਨੂੰਨੀ ਸਟੋਨ ਕ੍ਰੈਸ਼ਰਾਂ ਨੂੰ ਲਗਾਉਣ ਲਈ ਪ੍ਰਵਾਨਗੀ ਦੇ ਦਿੱਤੀ। ਕੰਢੀ ਅਗੇਂਸਟ ਇਲੀਗਲ ਮਾਈਨਿੰਗ ਦੇ ਵਫਾਦਾਰ ਸਿਪਾਹੀ ਲਗਾਤਾਰ ਇਹਨਾਂ ਸਟੋਨ ਕ੍ਰੈਸ਼ਰਾਂ ਵੱਲੋਂ ਕੀਤੀ ਜਾ ਰਹੀ ਇਲੀਗਲ ਮਾਈਨਿੰਗ ਦਾ ਵਿਰੋਧ ਕਰ ਰਹੇ ਹਨ। ਇੱਕ ਪਾਸੇ ਭੂ ਰੱਖਿਆ ਵਿਭਾਗ ਕਰੋੜਾਂ ਰੁਪਏ ਖਰਚ ਕਰਕੇ ਇਸ ਕੰਢੀ ਦੇ ਪਹਾੜਾਂ ਨੂੰ ਬਚਾਉਣ ਲਈ ਚੈੱਕ ਡੈਮ ਬਣਾਉਣ ਦੇ ਉਪਰਾਲੇ ਕਰ ਰਿਹਾ ਹੈ ਤੇ ਦੂਜੇ ਪਾਸੇ ਗੈਰ ਕਾਨੂੰਨੀ ਮਾਈਨਿੰਗ ਨਾਲ ਸ਼ਿਵਾਲਿਕ ਦੀਆਂ ਪਹਾੜੀਆਂ ਨੂੰ ਤਬਾਹ ਕੀਤਾ ਜਾ ਰਿਹਾ ਹੈ। ਕੰਢੀ ਦੇ ਲੋਕ ਇਸ ਇਲੀਗਲ ਮਾਈਨਿੰਗ ਵਿਰੁੱਧ ਸਿਰ ਤੇ ਕਫਨ ਬੰਨ੍ਹ ਸੰਘਰਸ਼ ਕਰ ਰਹੇ ਹਨ ਤੇ ਸਰਕਾਰੀ ਤੰਤਰ ਏਸੀ ਕਮਰਿਆਂ ਵਿੱਚ ਬੈਠ ਕੇ ਤਮਾਸ਼ਾ ਦੇਖ ਰਿਹਾ ਹੈ। ਸੰਘਰਸ਼ ਕਮੇਟੀ ਦੇ ਵਫਦ ਮੁੱਖ ਮੰਤਰੀ, ਡਾਇਰੈਕਟਰ, ਡੀਸੀ ਅਤੇ ਸੰਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਨੂੰ ਮਿਲ ਚੁੱਕੇ ਹਨ, ਪਰ ਅਜੇ ਵੀ ਮਾਈਨਿੰਗ ਮਾਫੀਆ ਕੁਝ ਕੁ ਅਧਿਕਾਰੀਆਂ ਦੀ ਮਿਲੀ ਭਗਤ ਨਾਲ ਚੋਰੀ ਛਿਪੇ ਇਲੀਗਲ ਮਾਈਨਿੰਗ ਕਰ ਰਿਹਾ ਹੈ। ਦੂਜੇ ਪਾਸੇ ਟਿੱਪਰਾਂ ਦੇ ਮਾਲਕ ਦਾ ਕਹਿਣਾ ਹੈ।
ਤਲਵਾੜਾ ਦੇ ਕ੍ਰੈਸ਼ਰ ਬੰਦ ਹੋਇਆਂ ਨੂੰ ਲੰਬਾ ਸਮਾਂ ਹੋ ਗਿਆ, ਜਿਹਦੇ ਨਾਲ ਸਾਡੀਆਂ ਕਿਸ਼ਤਾਂ ਟੁੱਟ ਗਈਆਂ।
ਬੈਂਕਾਂ ਵਾਲੇ ਸਾਨੂੰ ਭਾਲਦੇ ਆ, ਘਰ ਅਸੀਂ ਨਹੀਂ ਰਾਤ ਕੱਟ ਸਕਦੇ। ਸਾਡੀ ਪੰਜਾਬ ਸਰਕਾਰ ਤੋਂ ਹੱਥ ਜੋੜ ਕੇ ਬੇਨਤੀ ਹੈ ਕਿ ਛੋਟੇ ਟਰਾਂਸਪੋਰਟਰਾਂ ਦਾ ਖਿਆਲ ਰੱਖਦੇ ਹੋਏ ਬਲਾਕ ਹਾਜੀਪੁਰ ਤੇ ਤਲਵਾੜੇ ਦੇ ਪੰਜਾਬ ਕ੍ਰੈਸ਼ਰ ਚਲਾਏ ਜਾਣ, ਤਾਂ ਜੋ ਸਰਕਾਰ ਨੂੰ ਮਾਲੀਆ ਮਿਲ ਸਕੇ ਤੇ ਸਾਡੇ ਚੁੱਲ੍ਹੇ ਰੋਟੀ ਪੱਕਦੀ ਹੋਵੇ। ਸਾਡੇ ਨਾਲ ਛੋਟੇ ਚਾਹ ਦੇ ਦੁਕਾਨਦਾਰ, ਕੋਈ ਢਾਬੇ ਵਾਲਾ, ਸਭ ਬੇਰੁਜ਼ਗਾਰ ਹੋਏ ਪਏ ਆ। ਇੱਕ ਕ੍ਰੈਸ਼ਰ ਤੇ ਘੱਟੋ ਘੱਟ 100-100 ਬੰਦਾ ਕੰਮ ਕਰਦਾ, ਜਿਹਦੀ ਰੋਟੀ ਪੱਕਦੀ ਹੈ। ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਬਾਕੀ ਅਨੰਦਪੁਰ ਸਾਹਿਬ ਤੇ ਰੋਪੜ ਦੀ ਤਰਜ਼ ਦੇ ਉੱਤੇ ਬਲਾਕ ਹਾਜੀਪੁਰ ਤੇ ਤਲਵਾੜੇ ਦੇ ਕ੍ਰੈਸ਼ਰ ਵੀ ਲਗਾਤਾਰ ਚਲਾਏ ਜਾਣ, ਤਾਂ ਜੋ ਸਾਰਿਆਂ ਦੀ ਰੋਟੀ ਪੱਕਦੀ ਹੋਏ ਤੇ ਸਰਕਾਰ ਨੂੰ ਮਾਲੀਏ ਦਾ ਲਾਭ।
ਸ਼ਿਵਾਲਿਕ ਪਹਾੜੀਆਂ ਨੂੰ ਬਚਾਉਣ ਲਈ ਕੰਢੀ ਦੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਸੰਘਰਸ਼ ਕਮੇਟੀ ਦੇ ਪ੍ਰਧਾਨ ਦਾ ਕਹਿਣਾ ਹੈ ਕਿ
ਤੇ ਪੰਚ, ਸਰਪੰਚ, ਸਾਡੇ ਅਹੁਦੇਦਾਰ, ਸਾਰੇ ਪਿੰਡਾਂ ਦੇ ਬੰਦੇ ਇੱਥੇ ਪਹੁੰਚੇ। ਮੈਂ ਤਾਂ ਲੰਬੜਦਾਰ, ਜੋ ਵੀ ਸਾਡੇ ਅਹੁਦੇਦਾਰ, ਜੋ ਆਪਣੇ ਸਮਝਦੇ ਨੇ ਕਿ ਮੈਂ ਆਪਣੇ ਇਲਾਕੇ ਨਾਲ ਪਿਆਰ ਕਰਦਾ। ਅਸੀਂ ਸਿਸਟਮੈਟਿਕ ਲੜਾਈ ਲੜਨੀ ਹੈ, ਪੰਗੇ ਵਾਲੀ ਨਹੀਂ ਲੜਨੀ ਹੈ। ਕ੍ਰੈਸ਼ਰਾਂ ਨਾਲ ਸਾਡੀ ਕੋਈ ਲੜਾਈ ਨਹੀਂ ਹੈ, ਟਿੱਪਰਾਂ ਸਾਡੀ ਕੋਈ ਲੜਾਈ, ਸਾਡੀ ਇਸ ਪ੍ਰਸ਼ਾਸਨ ਨਾਲ ਹੈ। ਜੇ ਪ੍ਰਸ਼ਾਸਨ ਕਰਪਟ ਹੈ, ਅਗਰ ਪ੍ਰਸ਼ਾਸਨ ਉਹਨਾਂ ਨੂੰ ਸ਼ਹਿ ਦੇ ਦਿੰਦਾ ਤਾਂ ਉਹ ਕਿੱਦਾਂ ਆਊਗਾ? ਕ੍ਰੈਸ਼ਰ ਵਾਲਾ ਆਪੇ ਚੱਲ ਜਾਊਗਾ। ਗਲਤ ਕੰਮ ਇਹ ਕਰਦੇ ਆ, ਜੇ ਪ੍ਰਸ਼ਾਸਨ ਇਹਨਾਂ ਵਿਕਿਆ ਹੋਇਆ। ਤੇ ਇਸ ਕਰਕੇ ਤੁਹਾਡੀ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਇੱਦਾਂ ਹੀ ਇਕੱਠੇ ਹੋ ਜਾਈਏ ਇੱਕ ਕਾਲ ਤੇ, ਅਗਰ ਇੱਕ ਪਿੰਡ 'ਚ ਕਾਲ ਕਰਤਾ, WhatsApp group ਤੇ ਪਾਤਾ, 10 ਮਿੰਟ ਦੇ ਅੰਦਰ ਇੱਥੇ ਖੜੇ ਹੋ ਜਾਓ, ਤਾਂ ਕਿਸੇ ਮਾਫੀਆ ਦੀ ਹਿੰਮਤ ਨਹੀਂ ਕਿ ਸਾਡੇ ਇਲਾਕੇ 'ਚੋਂ 1 ਇੰਚ ਵੀ ਜਗ੍ਹਾ ਲੈ ਜਾਏ। ਲੇਕਿਨ ਅਸੀਂ ਵੰਡੇ ਹੋਏ ਆ, ਮੈਂ ਕੀ ਲੈਣਾ, ਇਹਨਾਂ ਨੇ ਵਿਕ ਜਾਣਾ, ਅਸੀਂ ਵਿਕਣ ਵਾਲੇ ਨਹੀਂ। ਆ ਕਫਨ, ਇਹਨੂੰ ਯਾਦ ਰੱਖਣਾ, ਮੇਰੇ ਕੋਲ ਕਰੋੜ ਰੁਪਈਆ ਹੋਊਗਾ, 2 ਕਰੋੜ ਹੋਊਗਾ, 10 ਕਰੋੜ ਹੋਊਗਾ, ਕੁਛ ਨਹੀਂ। ਜਾਂਦੇ ਸਮੇਂ ਇਸ ਕਫਨ ਨੂੰ ਜੇਬ ਨਹੀਂ ਹੈ। ਬਾਰਡਰਾਂ ਤੇ ਗੋਲੀਆਂ ਤੇ ਗੋਲੀਆਂ ਖਾ ਕੇ ਆਏ ਆ, ਪਰ ਲਾਸਟ ਰੱਖਣਾ, ਇਹੀ ਮਿਲਣਾ, ਇਹੀ ਮਿਲਣਾ। ਕਿਸੇ ਵੀ ਧਰਮ ਦੇ ਵਿੱਚ ਲਾਲ ਕਫਨ ਨਹੀਂ ਹੈ, ਸਫੇਦ ਹੀ ਪਾਇਆ ਗਿਆ। ਕਿਉਂ? ਉਹਨੂੰ ਜੇਬ ਵੀ ਨਹੀਂ ਹੈ। ਔਰ ਅਸੀਂ ਤਾਂ ਆਪਣੇ ਸਿਆ ਕੇ ਰੱਖ ਲਏ।
ਨਹੀਂ, ਕੋਈ ਇਦਾਂ ਦੀ ਗੱਲ ਨਹੀਂ।
ਤੇ ਤੁਸੀਂ ਇੱਕ ਵਾਰ ਜਾਗ ਜੋ, ਇੱਕ ਵਾਰ ਜਾਗ ਜੋ। ਇਹ ਫਾਇਰ, ਇਹ ਪਟਾਕੇ ਕਰਦੇ ਨਾ, ਸਾਡੇ ਤਾਂ ਬੰਜਾਂ ਦੀਆਂ ਡਾਂਗਾਂ ਹੀ ਬੜੀਆਂ ਨੇ ਫਿਰ।
ਆਹੋ।
ਠੀਕ ਹੈ, ਪਰ ਜੇ ਸਾਡੀ ਯੂਨਿਟੀ ਹੋਊਗੀ ਤਾਂ। ਸਾਨੂੰ ਬੋਲਿਆ ਗਿਆ ਕਿ ਪਹਾੜੀ 500 ਰੁਪਏ ਪਰ ਵਿਕਦੇ ਨੇ।
ਪਹਾੜੀਏ।
ਪਹਾੜੀਏ 500 ਰੁਪਏ ਪਰ ਵਿਕਦੇ ਨੇ, ਦਾਰੂ ਪਰ ਵਿਕਦੇ ਨੇ। ਇਹ ਸਾਡੀ ਇਹਨਾਂ ਨੇ ਮੁੱਲ ਪਾਇਆ ਇਹਨਾਂ ਨੇ, ਤੇ ਵਿਕੇ ਨੇ, ਲੇਕਿਨ ਅਸੀਂ ਵਿਕਾਂਗੇ ਨਹੀਂ।
ਖਰੀਦਾਂਗੇ।
ਅਸੀਂ ਵਿਕਾਂਗੇ ਨਹੀਂ, ਅਸੀਂ ਇਹਨਾਂ ਨੂੰ ਭਜਾਵਾਂਗੇ।
ਹੁਣ 6 ਕਰੋੜ ਦੀ ਕੀਮਤ ਹੋ ਗਈ ਹੈ ਤੁਹਾਡੀ ਕਿ 6 ਕਰੋੜ ਮੰਗਦੇ ਪਏ।
ਸਾਨੂੰ ਕਰੋੜਾਂ ਨਾਲ, ਅਸੀਂ ਨੋਟਾਂ ਨਾਲ ਨਹੀਂ ਚੱਲਣਾ। ਸਾਡੇ ਇਲਾਕੇ ਦੀਆਂ ਲੱਕੜੀਆਂ ਹੀ ਰਹਿਣੀਆਂ। ਸਾਡੇ ਇਲਾਕੇ ਦੇ ਜਦੋਂ 200 ਕਨਾਲ ਸੁਖਚੈਨਪੁਰ ਜੰਗਲ ਪੁੱਟਿਆ, ਬੰਦੇ ਕਾਹਦੇ ਨਾਲ ਫੂਕਣੇ ਨੇ ਅਸੀਂ? ਤੇ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ।